ਤੁਸੀਂ ਦੇਖ ਰਹੇ ਹੋ hoshiarpurnews ਤੇ ਮੈਂ ਹਾਂ ਅਨਿਕੇਤ ਸ਼ਰਮਾ। ਸੋ ਅੱਜ ਲਗਾਤਾਰ ਹੁਸ਼ਿਆਰਪੁਰ ਸ਼ਹਿਰ ਦੇ ਵਿੱਚ ਬਾਰਿਸ਼ ਹੋਈ ਹੈ, ਜਿਸ ਤੋਂ ਬਾਅਦ ਸੜਕਾਂ ਦਾ ਤਾਂ ਬੁਰਾ ਹੀ ਹਾਲ ਹੋਇਆ ਪਿਆ ਹੈ। ਤਾਂ ਮੈਂ ਸਿੱਧੇ ਸ਼ਬਦਾਂ ਵਿੱਚ ਇਹ ਕਹਿ ਸਕਦਾ ਵਾਂ ਕਿ ਹੁਸ਼ਿਆਰਪੁਰ ਸ਼ਹਿਰ ਦੇ ਵਿਕਾਸ ਦੀ ਅੱਜ ਪੋਲ ਖੁੱਲੀ ਹੈ। ਹਾਲਾਂਕਿ ਪਹਿਲਾਂ ਹੀ ਇਹ ਦਿਨ ਵਾ ਜਦੋਂ ਇੰਨੀ ਜ਼ਿਆਦਾ ਬਾਰਿਸ਼ ਲਗਾਤਾਰ ਹੋਈ ਹੈ। ਤਾਂ ਸ਼ਿਮਲਾ ਪਹਾੜੀ ਚੌਂਕ ਦੇ ਵਿੱਚ ਅਸੀਂ ਮੌਜੂਦ ਹਾਂ, ਹੁਸ਼ਿਆਰਪੁਰ ਦੀ ਮਸ਼ਹੂਰ ਸ਼ਿਮਲਾ ਪਹਾੜੀ, ਜਿੱਥੇ ਕਿ ਲੋਕਾਂ ਦਾ ਵੱਡੀ ਗਿਣਤੀ ਦੇ ਵਿੱਚ ਇਸ ਚੌਂਕ ਦੇ ਵਿੱਚੋਂ ਆਣਾ ਜਾਣਾ ਲੱਗਾ ਰਹਿੰਦਾ ਆ। ਬਹਾਦਰਪੁਰ ਚੌਂਕ ਵੱਲ ਨੂੰ ਇੱਥੋਂ ਹੋ ਕੇ ਜਾਂਦੇ ਨੇ, ਵਕੀਲਾਂ ਬਾਜ਼ਾਰ ਹੈਗਾ ਵਾ। ਤਾਂ ਤਸਵੀਰਾਂ ਨੇ ਉਸ road ਦੀਆਂ, ਮੈਂ ਤੁਹਾਨੂੰ ਦਿਖਾ ਦੇਣਾ ਚਾਹੁੰਦਾ ਵਾਂ ਕਿ ਕਿਸ ਤਰ੍ਹਾਂ ਦੇ ਨਾਲ road ਇੱਥੋਂ ਬੁਰੀ ਤਰ੍ਹਾਂ ਦੇ ਨਾਲ ਪੱਟਿਆ ਹੋਇਆ ਹੈ। ਲੋਕ ਆਪਣੇ ਬੱਚਿਆਂ ਦੇ ਨਾਲ ਵੀ ਇੱਥੋਂ ਗੁਜ਼ਰ ਰਹੇ ਨੇ, ਬਜ਼ੁਰਗ ਜਾ ਰਹੇ ਨੇ, ਤਾਂ ਕਿੰਨਾ ਇਹ ਰਿਸਕੀ ਪੁਆਇੰਟ ਇੱਥੋਂ ਦੀ ਬਣਿਆ ਹੋਇਆ ਹੈ। ਤਾਂ ਵਿਕਾਸ ਵਾ ਜਿਹੜਾ ਕਿ ਹੁਸ਼ਿਆਰਪੁਰ ਸ਼ਹਿਰ ਦੇ ਵਿੱਚ ਹੋਇਆ ਦਿਸ ਰਿਹਾ ਹੈ। ਤਾਂ ਇਹ ਵੀ ਜਿਹੜੀ ਗਲੀ ਤੁਹਾਨੂੰ ਤਸਵੀਰ ਦਿਖਾ ਰਹੇ ਆ, ਇਹ ਪ੍ਰਹਲਾਦ ਨਗਰ ਨੂੰ ਜਾਂਦੀ ਹੈ, ਤਾਂ ਉਸ ਗਲੀ ਦੀ ਵੀ ਬੁਰੀ ਹਾਲਤ ਹੀ ਹੋਈ ਪਈ ਹੈ। ਲੋਕ ਨੇ ਜਿਹੜੇ ਉਹ ਦੇਖ ਸਕਦੇ ਹੋ ਕਿਸ ਤਰ੍ਹਾਂ ਦੇ ਨਾਲ road ਤੋਂ ਢੱਕ ਢੱਕ ਹੋ ਕੇ ਜਿਹੜੇ ਕਿ ਵੱਜ ਰਹੇ ਨੇ road 'ਚ ਉਹਨਾਂ ਦੇ ਵਾਹਨ, ਵਾਹਨਾਂ ਦੀ ਜਿਹੜੀ ਕਿ ਖਰਾਬੀ ਹੋ ਰਹੀ ਹੈ। ਮਹਿੰਗੀਆਂ ਗੱਡੀਆਂ ਨੇ ਲੋਕਾਂ ਦੀਆਂ, ਉਹ ਖਰਾਬ ਹੋ ਰਹੀਆਂ ਨੇ। ਬੱਚੇ ਜਾ ਰਹੇ ਨੇ, ਬਜ਼ੁਰਗ ਜਾ ਰਹੇ ਨੇ, ਕਈ ਮਾਤਾਵਾਂ ਭੈਣਾਂ ਦੇ ਨਾਲ ਬੱਚੇ ਵੀ ਜਿਹੜੇ ਕਿ ਭਾਵੇਂ ਉਹ ਟਿਊਸ਼ਨ ਤੋਂ ਕਹਿ ਲਈਏ ਕਿਤੋਂ ਵੀ ਆਏ ਨੇ ਜਾਂ ਬਾਜ਼ਾਰ ਜਾ ਰਹੇ ਨੇ, ਤਾਂ ਬੜੀ ਹੀ ਸਮੱਸਿਆ ਉਹਨਾਂ ਨੂੰ ਆ ਰਹੀ ਪਈ ਹੈ। ਵਿਕਾਸ ਉੱਥੇ ਹੀ ਜੇਕਰ ਗੱਲ ਕਰੀਏ ਤਾਂ ਅਸੀਂ ਹੁਸ਼ਿਆਰਪੁਰ ਸ਼ਹਿਰ ਦੇ ਵਿੱਚ ਰੋਡਾਂ ਦੀ ਤਾਂ ਬੁਰੀ ਹੋਈ ਹਾਲਤ, ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੀ ਹੋ, ਬਣੀ ਹੋਈ ਹੈ। ਤਾਂ ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਇਧਰੋਂ ਵੀ ਜਿਹੜੀਆਂ ਕਿ ਚੱਲ ਕੇ ਤਸਵੀਰਾਂ ਨੇ ਉਹ ਦਿਖਾ ਦਿੱਤੀਆਂ ਜਾਣ, ਕਿਸ ਤਰ੍ਹਾਂ ਦੇ ਨਾਲ road ਦੀ ਬੁਰੀ ਤਰ੍ਹਾਂ ਨਾਲ ਜਖਣਾ ਹੀ ਮੈਂ ਕਹਿਣਾ ਚਾਹਾਂਗਾ ਪੱਟੀ ਹੋਈ ਹੈ। ਤਾਂ ਦੁਕਾਨਦਾਰਾਂ ਦੀਆਂ ਜਿਹੜੀਆਂ ਦੁਕਾਨਾਂ ਵੀ ਨੇ, ਤਾਂ ਇਸ ਤਰ੍ਹਾਂ ਦੇ ਨਾਲ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਦੇ ਨਾਲ ਜੇਕਰ ਅਜਿਹੇ ਹਾਲਾਤ ਦੁਕਾਨਦਾਰਾਂ ਦੀਆਂ ਦੁਕਾਨਾਂ ਦੇ ਬਾਹਰ ਰਹਿਣਗੇ ਤਾਂ ਦੁਕਾਨਦਾਰਾਂ ਦੀ ਦੁਕਾਨਾਂ ਦੇ ਵਿੱਚ ਗਾਹਕ ਕਿਸ ਤਰ੍ਹਾਂ ਦੇ ਨਾਲ ਵੜੇਗਾ। ਤਾਂ ਜਿੰਪਾ ਜੀ ਵੀ ਇੱਥੋਂ ਹੋ ਕੇ ਗੁਜ਼ਰਦੇ ਹੋਣਗੇ, mla ਸਾਹਿਬ ਨੇ, ਲਾਗੇ ਹੀ ਮੇਅਰ ਸਾਹਿਬ ਦੀ ਕੋਠੀ ਹੈ, ਉਹਨਾਂ ਨੂੰ ਇਹ ਚੀਜ਼ ਕਿਉਂ ਨਹੀਂ ਦਿਖ ਰਹੀ ਹੈਗੀ? ਤਾਂ ਪਿੱਛੇ ਵੀ ਕਹਿ ਦੇਖ ਸਕਦੇ ਹੋ ਕਿਸ ਤਰ੍ਹਾਂ ਦੇ ਨਾਲ ਲੋਕੀ ਨੇ ਜਿਹੜਾ ਕਿ ਖੱਡਿਆਂ ਦੇ ਵਿੱਚ ਇੱਕਾ ਦੁੱਕਾ ਲੋਕ ਇੱਥੋਂ ਡਿੱਗ ਵੀ ਚੁੱਕੇ ਨੇ। ਤਾਂ ਵਿਕਾਸ ਦੀ ਪੋਲ ਖੁੱਲ ਰਹੀ ਹੈ। ਤਾਂ ਇੱਥੋਂ ਹੁਣ ਦੁਕਾਨਦਾਰ ਭਾਈਚਾਰਾ ਵੀ ਸਾਡੇ ਨਾਲ ਮੌਜੂਦ ਹੈ, ਜਿਨ੍ਹਾਂ ਦੀਆਂ ਦੁਕਾਨਾਂ ਨੇ ਮੋਹਰਿਓਂ ਦੁਕਾਨਾਂ ਦੇ ਕਹਿ ਸਕਦਾ ਮੈਂ ਇੱਕ ਸਰਕਾਰੀ ਡੈਕੋਰੇਸ਼ਨ ਹੀ ਕੀਤੀ ਗਈ ਪਈ ਹੈ ਕਿ ਕੋਈ ਗਾਹਕ ਇੱਥੋਂ ਨਹੀਂ ਆ ਸਕਦਾ। ਤਾਂ ਖੱਡਾ ਵੀ ਸ਼ਿਮਲਾ ਪਹਾੜੀ ਚੌਂਕ ਦੇ ਵਿੱਚ ਪੱਟਿਆ ਹੋਇਆ ਸੀ, ਜਿਸ ਦੇ ਵਿੱਚ ਲੋਕ ਨੇ ਜਿਹੜੇ ਕਿ ਉਹ ਡਿੱਗ ਚੁੱਕੇ ਨੇ, ਗੰਭੀਰ ਸੱਟਾਂ ਵੀ ਕਈਆਂ ਦੇ ਆਈਆਂ ਨੇ, ਤਾਂ ਕਈਆਂ ਦੀ ਇਲੈਕਟ੍ਰਿਕ ਮਸ਼ੀਨਰੀ ਭਾਵ ਲੈਪਟਾਪ, ਫੋਨ ਪਾਣੀ 'ਚ ਡਿੱਗਣ ਦੇ ਨਾਲ ਖਰਾਬ ਹੋਏ ਨੇ। ਤਾਂ ਦੁਕਾਨਦਾਰ ਭਾਈਚਾਰਾ ਵੀ ਹੁਣ ਮੌਜੂਦ ਹੈ। ਹਾਂਜੀ ਸਰ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਦੀਪਕ ਗੁਪਤਾ ਹੈ ਜੀ।
ਸਰ, ਬੜੀ ਗੰਦੇ ਹਾਲਾਤ ਨੇ ਜੀ। ਪਹਿਲਾਂ ਤਾਂ road ਇੱਥੋਂ ਬਹੁਤ ਖਰਾਬ ਹੈ ਤੇ ਦੂਜਾ ਤੁਹਾਡੀਆਂ ਦੁਕਾਨਾਂ ਮੂਹਰੇ ਬਜਰੀ ਦੇ ਨਾਲ ਜਖਣਾ ਹੀ ਪੱਟੀ ਹੋਈ ਹੈ। ਗਾਹਕ ਗੁਕ ਆ ਰਿਹਾ ਜੀ ਕੋਈ?
ਬਹੁਤ ਕੋਈ ਗਾਹਕ ਨਹੀਂ ਆ ਰਿਹਾ ਜੀ। ਪਹਿਲੀ ਗੱਲ ਤਾਂ ਇਹਨਾਂ ਤੇ ਬੁਰਾ ਹਾਲ ਹੋਇਆ, ਪਾਣੀ ਇੰਨਾ ਇਕੱਠਾ ਹੋਇਆ ਤਾਂ ਗਾਹਕ ਨੇ ਕਿੱਥੋਂ ਆਉਣਾ ਵਾ? ਸਾਡਾ ਆਉਣਾ ਇੱਥੇ ਬਹੁਤ ਮੁਸ਼ਕਿਲ ਹੋਇਆ ਪਿਆ ਵਾ। ਜਿੰਪਾ ਜੀ ਨੇ ਆਪਣੇ ਵੱਲੋਂ ਪੂਰੀ ਟਰਾਈ ਕੀਤੀ ਹੈ ਇੱਥੇ ਕਿ ਹਾਂ ਵੀ ਇੱਥੇ ਆਪਾਂ ਪਾਣੀ ਦੀ ਨਿਕਾਸੀ ਕੱਢੀਏ, ਪਰ ਮੈਂ ਕਹੂੰਗਾ ਜਿੰਪਾ ਜੀ ਨੂੰ, ਤੁਸੀਂ ਆਪਣੇ ਵੱਲੋਂ ਤਾਂ ਪੂਰੀ ਐਫਰਟ ਕਰ ਰਹੇ ਹੈਗੇ ਹੋ, ਪਰ ਤੁਸੀਂ ਇਹ ਨਹੀਂ ਦੇਖ ਰਹੇ ਕਿ ਤੁਸੀਂ ਜਿਹੜੇ ਅੱਗੇ ਅਫਸਰ ਇੰਜੀਨੀਅਰ ਤੁਸੀਂ ਇੱਥੇ ਬੁਲਾ ਕੇ ਇਹ ਕੰਮ ਕਰਵਾ ਰਹੇ ਹੈਗੇ ਆ, ਉਹਨਾਂ ਨੂੰ ਇੰਨਾ ਵੀ ਅਨਪੜ੍ਹ ਇੰਜੀਨੀਅਰ ਮੈਂ ਕਹੂੰਗਾ ਕਿ ਇਹ ਦੇਖੋ ਤੁਸੀਂ ਜਿਹੜੀ ਆਹ ਸੀਵਰੇਜ ਪਾਇਆ ਹੋਇਆ ਵਾ, ਇੱਕ ਤਾਂ ਤੁਸੀਂ ਇਹਦੀ ਤੁਸੀਂ ਰਿਪੇਅਰ ਨਹੀਂ ਕਰਾ ਸਕਦੇ, ਸਾਰੀ ਫਿਕਸ ਹੋਈਆਂ ਪਈਆਂ ਜਾਲੀਆਂ ਇੱਥੇ, ਬੰਦ ਹੋ ਗਿਆ।
ਬੰਦ ਹੋ ਗਿਆ ਨਾਲ।
ਜਿਹੜਾ ਤੁਸੀਂ ਸੀਵਰੇਜ ਇੰਨਾ ਮਹਿੰਗਾ ਕੰਮ ਕਰਾਇਆ ਵਾ, ਲੋਕਾਂ ਨੂੰ ਪਰੇਸ਼ਾਨ ਕੀਤਾ ਵਾ, ਸੜਕਾਂ ਪੱਟੀਆਂ ਹੋਈਆਂ, ਕੀ ਇਹ ਕਾਮਯਾਬ ਹੈ? ਸਾਰਾ ਪਾਣੀ, ਮਿੱਟੀ, ਰੇਤਾ ਸਾਰੇ ਵਿੱਚ ਭਰਿਆ ਹੋਇਆ ਵਾ। ਇਹ ਆਲਰੇਡੀ ਸੜਕ ਬਣ ਚੁੱਕੀ ਆ ਜਿਹੜਾ ਤੁਸੀਂ ਪਾਇਆ ਸੀਗਾ, ਨਾ ਤੁਸੀਂ ਚੁੱਕ ਸਕਦੇ ਹੋ, ਨਾ ਤੁਸੀਂ ਸਫਾਈ ਕਰ ਸਕਦੇ ਹੋ। ਹੁਣ ਹੁਣ ਨਵੀਂ ਆ ਚੀਜ਼ ਇਹਨਾਂ ਨੇ ਚਾਰ ਇੰਚੀ ਪਾਈਪ ਪਾਈ ਹੈ ਜੀ, ਉਹ ਸ਼ਿਮਲਾ ਪੜੀ ਤੋਂ, ਕਿ ਉਹ ਇੰਨਾ ਪਾਣੀ ਇਸ ਚਾਰ ਇੰਚੀ ਪਾਈਪ ਦੇ ਵਿੱਚੋਂ ਦੀ ਇਹ ਕੱਢ ਲਏਗਾ? ਜੇ ਪਹਿਲਾਂ ਹੀ ਉਹ ਪ੍ਰੋਜੈਕਟ ਬੰਦ ਆ ਤੁਹਾਡਾ, ਤੇ ਅੱਗੇ ਕੀ ਕਰ ਸਕਦੇ ਹੈਗੇ ਆ?
ਤੇ ਮਤਲਬ ਦੁਕਾਨਦਾਰਾਂ ਦੀ ਤਾਂ ਦੁਕਾਨਦਾਰੀ ਇੱਕ ਤਰ੍ਹਾਂ ਦੇ ਨਾਲ ਖਰਾਬ ਹੀ ਹੋਈ ਪਈ ਹੈ।
ਖਰਾਬ ਹੈ ਜੀ।
ਤਾਂ ਮੈਂ ਕਹਿੰਦਾ ਜੇਕਰ ਇੱਕਾ ਦੁੱਕਾ ਮੈਂ ਕਹਿੰਦਾ ਕੰਮ ਕਰਨ ਆਉਂਦੇ ਵੀ ਹੋਣਗੇ ਅਧਿਕਾਰੀ, ਤਾਂ ਲੀਪਾ ਪੋਤੀ ਕਰ ਦਿੱਤੀ ਜਾਂਦੀ ਹੈ ਇੱਕ, ਕਿ ਲੋਕਾਂ ਨੂੰ ਦਿਖਾ ਦਿੱਤਾ ਜਾਂਦਾ ਹੈ ਅਸੀਂ ਕੰਮ ਕਰ ਰਹੇ ਹਾਂ, ਪਰ ਅਸਰ ਉਹਦਾ ਕੋਈ ਨਹੀਂ ਹੈਗਾ ਜੀ।
ਬਿਲਕੁਲ ਜੀ ਬਿਲਕੁਲ, ਸਾਡੀ ਆਲਰੇਡੀ ਦੁਕਾਨਾਂ ਦੇ ਪਾਣੀ ਅੰਦਰ ਵੜ ਰਿਹਾ ਹੈਗਾ, ਪਹਿਲਾਂ ਨਾਲੋਂ ਬੱਤਰ ਹਾਲਾਤ ਹੋ ਗਏ ਹੋਏ ਆ ਜੀ। ਇਹ ਉਹ- ਉਹਨਾਂ ਨੇ, ਮੈਂ ਫਿਰ ਦੁਬਾਰਾ ਕਹਿਣਾ ਚਾਹੁੰਦਾ, ਉਹ ਆਪਣੇ ਵੱਲੋਂ ਆਉਂਦੇ ਆ, ਸਰਵੇ ਕਰਦੇ ਹੈਗੇ ਆ, ਪਰ ਉਹ ਇਹਨਾਂ ਦਾ ਇਹ ਪ੍ਰੋਜੈਕਟ ਫੇਲ ਆ ਜੀ। ਮੈਂ ਤਾਂ ਇਹ ਕਹੂੰਗਾ ਜੀ, ਬੰਦ ਪਿਆ ਸਾਰਾ ਜੀ। ਤੁਸੀਂ ਦੇਖ ਸਕਦੇ ਹੋ, ਜੇ ਤੁਸੀਂ ਕੈਮਰਾਮੈਨ ਦਿਖਾਓਗੇ ਨਾ, ਉਹ ਉੱਥੋਂ ਲੈ ਕੇ ਇੱਥੇ ਤੱਕ ਇਹਨਾਂ ਨੇ ਪੱਟਿਆ ਹੋਇਆ ਸੀਵਰੇਜ, ਇਹਦੇ ਉੱਪਰ ਢੱਕਣ ਲਗਾਇਆ ਹੈ, ਫਿਕਸ ਹੈ। ਕਿੱਦਾਂ ਸਫਾਈ ਕਰਾਂਗੇ ਜੀ ਆਪਾਂ ਬਾਕੀ?
ਹਾਂਜੀ ਸਰ, ਤੁਹਾਡਾ ਕੀ ਨਾਮ ਹੈ ਜੀ?
ਸਰ, ਮੇਰਾ ਨਾਮ ਵਿਨੀਤ ਮਹਿਤਾ ਜੀ।
ਸਰ, ਇੱਥੋਂ ਗੁਜ਼ਰਦੇ ਹੋਵੋਗੇ ਤੁਸੀਂ ਪਹਿਲਾਂ, ਤਾਂ ਤੁਸੀਂ ਵੀ ਦੇਖਦੇ ਹੋਵੋਗੇ ਕਿਸ ਤਰ੍ਹਾਂ ਦੇ ਨਾਲ ਲੋਕ ਪਰੇਸ਼ਾਨ ਹੋ ਰਹੇ ਨੇ, ਪਰ ਕਹਿਣਾ ਚਾਹਾਂਗਾ ਅਧਿਕਾਰੀਆਂ ਨੂੰ ਕੋਈ ਵੀ ਕਿਸੇ ਦਾ ਵੀ ਧਿਆਨ ਨਹੀਂ ਜਾ ਰਿਹਾ।
ਸਰ, ਇਸ ਤਰ੍ਹਾਂ ਕਿ ਜਿੰਪਾ ਜੀ ਨੇ ਬਹੁਤ ਐਫਰਟਸ ਕੀਤੇ ਔਰ ਬਹੁਤ ਵੱਡਾ ਪ੍ਰੋਜੈਕਟ ਹੁਸ਼ਿਆਰਪੁਰ ਸਾਡੇ ਲਈ ਲਿਆਂਦਾ, ਜਿਹੜਾ ਕੋਈ ਕੋਈ ਅਜੇ ਤੱਕ ਨਹੀਂ ਲੈ ਕੇ ਆਇਆ, ਪਰ ਉਹ ਬਹੁਤ ਜ਼ਿਆਦਾ ਮਤਲਬ ਬੇਕਾਰ ਸਾਬਤ ਹੋਇਆ, ਕਿਉਂਕਿ ਅਫਸਰਾਂ ਨੇ ਕੋਈ ਦੇਖਿਆ ਨਹੀਂ, ਪੈਸੇ ਲਾਤੇ ਆ। ਮੇਰਾ ਘਰ ਤੋਂ ਮੇਰੀ ਨੀਆਂ ਗਲ ਗਈਆਂ। ਮੈਂ ਦਿੱਲੀ ਗਿਆ ਹੋਇਆ ਸੀ, ਮੈਂ ਜਾ ਕੇ ਲੋਕ ਖੋਲੇ ਤਾਂ ਮੇਰੇ ਘਰ ਏਡੀ ਏਡੀ ਕਾਰ ਸੀ ਸਰ। ਤਾਂ ਦੱਸੋ, ਆਪਾਂ ਘਰ ਵੀ ਨਹੀਂ ਅੰਦਰ ਜਾ ਬਾਹਰ ਅੰਦਰ ਜਾ- ਜਾ ਸਕਦੇ।
ਮਤਲਬ ਪ੍ਰੋਜੈਕਟ ਉਹਨਾਂ ਨੇ ਵਧੀਆ ਲਿਆਂਦਾ ਹੈ, ਪਰ ਜਿਹੜੇ ਬੰਦੇ ਕੰਮ ਕਰਨ ਆ ਰਹੇ ਨੇ ਉਹਨਾਂ ਨੂੰ ਪ੍ਰੋਪਰ ਪਤਾ ਹੀ ਨਹੀਂ ਹੈਗਾ
ਪਰ ਫੇਲ ਹੋ ਗਿਆ। ਉਹ
ਪਤਾ ਹੀ ਹੈ ਨਹੀਂ
ਕਿ
ਆਪ ਉਹ ਉਹ
ਜੀ।
ਕੀ ਫਾਇਦਾ ਕੀ ਨੁਕਸਾਨ ਆ ਉਹਦਾ।
ਸਰ ਉਹ ਸਰ ਲੋਕਾਂ ਨੂੰ ਆਪ ਕਹਿ ਰਹੇ ਕਿ ਪ੍ਰੋਜੈਕਟ ਫੇਲ ਹੀ ਹੈ, ਇਹ ਪ੍ਰੋਜੈਕਟ ਕਾਮਯਾਬ ਨਹੀਂ ਹੈ, ਉਹ ਆਪ ਕਹਿ ਰਹੇ। ਤੁਸੀਂ ਦੇਖੋ ਨਾ, ਹੁਣ ਕਿੰਨੇ ਦਿਨ ਹੋ ਗਏ, ਸਾਲ ਤੋਂ ਉੱਪਰ ਹੋ ਗਿਆ ਤੇ ਸਾ- ਸਾਲ ਤੋਂ ਉੱਪਰ ਹੋ ਗਿਆ ਸਰ। ਹਾਲ ਦੇਖੋ, ਆ ਹੁਣ ਨਵਾਂ ਪ੍ਰੋਜੈਕਟ ਛੇੜ ਲਿਆ ਪਾਈਪ ਦਾ। ਆਲਰੇਡੀ ਪਾਈਪ ਇੱਥੇ ਪਾਣੀ ਚੱਕ ਨਹੀਂ ਰਿਹਾ ਤੇ ਚੌਂਕ ਦਾ ਪਾਣੀ ਅੰਦਰ ਹੋਰ ਪਾਤਾ ਤੁਸੀਂ।
ਪਰ ਹੋਰ ਬਾਤ ਹੈ, ਆਉਣਾ ਹੀ ਨਹੀਂ ਹੈਗਾ ਪਾਣੀ, ਪਹਿਲੀ ਗੱਲ ਤਾਂ।
ਅੱਜ ਤਾਂ ਸਰ ਮਤਲਬ ਕਹਿ ਲਓ ਕਿ ਉਹ ਬੈਠੇ ਨਾ ਬੈਠੇ ਇੱਕ ਬਰਾਬਰ ਆ ਜੀ। ਆ ਸਾਡੇ ਪੰਡੇ ਹੀ ਖੜੇ, ਇਹਨਾਂ ਦਾ ਬਹੁਤ ਨੁਕਸਾਨ ਹੋਇਆ ਪਰਸੋਂ ਆ ਪਾਈਪ ਪਾਉਣ ਨਾਲ।
ਹਾਂਜੀ ਸਰ, ਤੁਹਾਡੀ ਵੀ ਦੁਕਾਨ ਇੱਥੇ ਮੌਜੂਦ ਹੈ, ਬੜੇ ਗੰਦੇ ਹਾਲਾਤ ਨੇ ਜੀ ਦੁਕਾਨ ਦੇ ਮੋਹਰਿਓਂ ਹੋਏ ਪਏ ਨੇ, ਕੀ ਕਹਿਣਾ ਚਾਹੋਗੇ? ਕਿਉਂਕਿ ਕਹਿ ਤਾਂ ਪਹਿਲਾਂ ਵੀ ਚੁੱਕੇ ਹੋਵੋਗੇ, ਜਗਾਣਾ ਕਿੱਦਾਂ ਚਾਹੋਗੇ ਉਹਨਾਂ ਨੂੰ ਜੀ?
ਜਗਾਣਾ ਭਾਜੀ ਕੀ ਕਹੀਏ ਹੁਣ, ਜਿੱਦਾਂ ਭਾਜੀ ਕਹਿ ਰਹੇ ਆ, ਆਪਣੇ ਮਾਰਕੀਟ ਦੇ ਵੱਡੇ ਭਰਾ ਨੇ, ਉੱਦਾਂ ਵੀ ਭਰਾ ਲੱਗਦੇ ਨੇ, ਕਿ ਪ੍ਰੋਜੈਕਟ ਖਰਾ ਵਾ, ਲੇਕਿਨ ਜਿਹੜੇ ਅਧਿਕਾਰੀ ਆ ਉਹ ਰਾਤੋਂ ਰਾਤ ਕੰਮ ਕਰਦੇ ਆ। ਉਹ ਇਹ ਨਹੀਂ ਦੇਖਦੇ ਕਿ ਕਿਸੇ ਦਾ ਨੁਕਸਾਨ ਵੀ ਹੋ ਰਿਹਾ ਕਿ ਫਾਇਦਾ ਹੋ ਰਿਹਾ। ਸਾਰੇ ਅਨਪੜ੍ਹ ਜੇ ਬੰਦੇ ਲਾਏ ਉਹ ਆ, ਜੇਸੀਬੀਆਂ ਫੇਰਦੇ ਆ, ਉਹ ਸ਼ਰਾਬਾਂ ਪੀਤੀਆਂ ਹੁੰਦੀਆਂ, ਉਹ ਦੇਖਦੇ ਨਹੀਂ ਕਿ ਕਿਸੇ ਦੀ ਪਾਈਪ ਟੁੱਟ ਰਹੀ ਹੈ, ਕਿਸੇ ਦਾ ਵਾਟਰ ਸਪਲਾਈ ਦਾ ਕਨੈਕਸ਼ਨ ਟੁੱਟ ਰਿਹਾ। ਕੱਲ ਪੱਚੀ ਹਜ਼ਾਰ ਕੋਲੋਂ ਲਾਤਾ। ਹੁਣ ਅਸੀਂ ਕਰੀਏ ਕੀ? ਨਾ ਕੰਮ ਆ ਨਾ ਕਾਰ ਆ, ਕਿਹਨੂੰ ਕਹੀਏ ਜਾ ਕੇ? ਨਾ ਨੂੰ development ਹੋ ਰਹੀ ਹੈ। ਅਫਸਰ ਇੱਥੇ ਆ ਕੇ ਦੇਖਦਾ ਨਹੀਂ। ਆਹ ਦੇਖੋ, ਪੂਰਾ ਭਰਿਆ ਪਿਆ, ਡਰੇਨੇਜ ਸਿਸਟਮ ਫੇਲ ਆ ਭਾਜੀ। ਅਸੀਂ ਇਹਦੇ ਸਫੀਸ਼ੀਐਂਟ ਨਹੀਂ ਹੈ, ਇਹ ਕੰਮ ਸਫੀਸ਼ੀਐਂਟ ਨਹੀਂ ਹੈ।
ਹੁਣ ਜਿਵੇਂ ਕਿ ਤੁਹਾਡਾ ਨੁਕਸਾਨ ਹੋਇਆ ਹੈ, ਉਹ ਤਾਂ ਤੁਸੀਂ ਪਰਸਨਲੀ ਭਰਨਾ ਹੈ, ਕੰਮ ਸਰਕਾਰੀ ਕਰਕੇ ਤੁਹਾਡਾ ਨੁਕਸਾਨ ਹੋਈ ਜਾਂਦਾ ਪਿਆ ਜੀ।
ਭਾਜੀ, ਹੁਣ ਕੀ ਕਰੀਏ? ਨਾ ਨੂੰ development ਹੈ, ਨਾ ਨੂੰ development ਹੈ। ਅਸੀਂ ਫੇਰ ਕਹਿੰਦੇ ਆ ਕਿ mla ਸਾਹਿਬ ਨੇ ਬਹੁਤ ਵਧੀਆ ਪ੍ਰੋਜੈਕਟ ਲਿਆਂਦਾ ਸੀ, ਲੇਕਿਨ ਅਫਸਰ ਔਨ ਡਿਊਟੀ ਹੁੰਦਾ ਹੀ ਨਹੀਂ ਹੈ। ਉਹ ਠੇਕੇ ਤੇ ਦਿੱਤੇ ਹੁੰਦੇ, ਠੇਕੇਦਾਰ ਦੇਖਦੇ ਨਹੀਂ ਹੈ, ਪੱਟ ਪੁੱਟ ਕੇ ਜਾਂਦੇ ਗਾਂਹ ਨੂੰ। ਹੁਣ ਦੇਖੋ, ਸਵੇਰ ਦਾ ਕਿੰਨੇ ਕੁ ਬੰਦੇ ਡਿੱਗ ਚੁੱਕੇ ਆ, ਕਿੰਨੇ ਕੁ ਈ ਰਿਕਸ਼ਾ ਪਲਟ ਚੁੱਕੇ ਆ, ਕਈਆਂ ਦੇ ਮੋਬਾਈਲ ਖਰਾਬ ਹੋ ਗਏ, ਕਈ ਉੱਦਾਂ ਡਿੱਗ ਗਏ, ਸੱਟਾਂ ਚੋਟਾਂ ਲੱਗ ਗਈਆਂ। ਸਿਆਣੇ ਸਰੀਰ ਆ, ਹੁਣ ਕੀ ਕਹਿ ਸਕਦੇ? ਨਾ ਨੂੰ development ਹੈ।
ਸੋ ਦੁਕਾਨਾਂ ਹੋਰ ਵੀ ਦੁਕਾਨਦਾਰ ਭਾਈਚਾਰਾ, ਭਾਈ ਸਾਹਿਬ ਤੁਹਾਡੀ ਦੁਕਾਨ ਹੈ, ਉਹਦੇ ਮੂਹਰੇ ਪੱਟ ਪਟਈਆ ਹੋਇਆ ਪਿਆ। ਹੁਣ ਉਹ ਵੀ ਜੇਕਰ ਖੱਡੇ ਦੀ ਗੱਲ ਕਰੀਏ, ਜਿਹੜਾ ਮੇਨ ਪਿਆ ਸੀ ਉਹਨੂੰ ਪੱਟਿਆ ਗਿਆ ਅੱਧੀ ਰਾਤੀ ਆ ਕੇ, ਉਹਨਾਂ ਕੋਲ ਇਹ ਕਹਿ ਸਕਦੇ ਨੇ ਉਹ ਕਿ ਜੀ ਦਿਨੇ ਟ੍ਰੈਫਿਕ ਪੈ ਜਾਏਗਾ, ਅਸੀਂ ਤਾਂ ਰਾਤੀ ਪੱਟਿਆ। ਤਾਂ ਇਹੀ ਗੱਲਾਂ ਬਾਤਾਂ ਚੱਲੀ ਜਾਣੀਆਂ, ਇਹ ਵਿਕਾਸ ਕੋਈ ਨਹੀਂ ਹੋਣਾ ਜੀ।
ਭਾਈ, ਉਹ ਖੱਡਾ ਜਿਹਾ ਆਪਾਂ ਕਹਿੰਦੇ ਪੱਟਿਆ ਵੀ, ਉਹਨੂੰ ਯੂਜ਼ ਵੀ ਕੀਤਾ ਹੈ ਨਾ, ਤੇ ਉਦੋਂ ਇੰਡੀਕੇਟਰ ਲਾ ਕੇ ਉਹਨੂੰ ਬੰਦ ਕਰ ਚਾਹੀਦਾ, ਹਾਂ ਵੀ ਖੱਡਾ ਪੱਟਿਆ ਵਾ ਕਿ ਦਿਨੇ ਕੋਈ ਦਿੱਕਤ ਨਾ ਆਵੇ। ਤੇ ਰਾਤੀ ਖੱਡਾ ਪੱਟਿਆ, ਦਿਨੇ ਬਰਸਾਤ ਹੋ ਗਈ, ਬਰਸਾਤ ਤੋਂ ਬਾਅਦ ਨਾਲ ਹੀ ਪਾਣੀ ਇਕੱਠਾ ਹੋ ਗਿਆ, ਕੋਈ ਲੰਘ ਰਿਹਾ, ਕੋਈ ਆ ਰਿਹਾ, ਕੋਈ ਜਾ ਰਿਹਾ ਵਾ, ਉੱਤੋਂ ਡਿੱਗ ਰਿਹਾ ਵਾ, ਕੋਈ ਉਹ ਕੱਟ ਰਿਹਾ ਤਾਂ ਵੀ ਡਿੱਗ ਰਿਹਾ ਵਾ। ਹਾਲਾਂਕਿ ਮੇਰੀ ਦੁਕਾਨ ਦੇ ਅੰਦਰ ਖੁਦ ਦੇ ਉੱਪਰ ਫੁੱਟ ਫੁੱਟ ਪਾਣੀ ਅੰਦਰ ਸੀਗਾ, ਮੇਰਾ ਕੰਪਿਊਟਰ ਦਾ ਥੱਲੇ ਮਸ਼ੀਨਰੀ ਪਈ, ਉਹ ਵੀ ਨੁਕਸਾਨ ਹੋਇਆ ਵਾ। ਅਸੀਂ ਆਪ ਖੁਦ ਬੜੇ ਪਰੇਸ਼ਾਨ ਆ ਇਸ ਪ੍ਰੋਜੈਕਟ ਤੋਂ। ਪ੍ਰੋਜੈਕਟ ਤਾਂ ਵਧੀਆ ਸੀਗਾ, ਪਰ ਇੱਥੇ ਪ੍ਰੋਪਰ ਵਰਕ ਨਹੀਂ ਹੋ ਰਿਹਾ।
ਤਾਂ ਹੁਣ ਕਿਹੜੇ ਸ਼ਬਦਾਂ 'ਚ ਉਹਨਾਂ ਨੂੰ ਜਗਾਉਣਾ ਚਾਹੋਗੇ ਕਿ ਹੁਣ ਅਧਿਕਾਰੀ ਹੀ ਬਦਲਨੇ ਪੈਣਗੇ ਜੀ, ਕਿਉਂਕਿ ਇਹ ਵਾਲੇ ਤਾਂ ਤੁਸੀਂ ਦੱਸ ਰਹੇ ਹੋ ਪ੍ਰੋਪਰ ਕੰਮ ਹੀ ਨਹੀਂ ਕਰ ਰਹੇ।
ਹੈ ਨਹੀਂ ਸਰ।
ਭਾਜੀ, ਅਧਿਕਾਰੀ ਬਦਲਣ ਦੀ ਗੱਲ ਨਹੀਂ ਹੈਗੀ ਆ, ਇਹ ਪਾਣੀ ਇੱਥੋਂ ਦੀ ਨਿਕਾਸੀ ਹੋ ਹੀ ਨਹੀਂ ਸਕਦੀ। ਸਿੱਧੀ ਗੱਲ ਆ, ਪਾਈਪਾਂ 'ਚ ਪਾ ਵੀ ਦੋਵੇਂ, ਉਧਰੋਂ ਪਾਈਆਂ ਤਾਂ ਨਹੀਂ ਕੰਮ ਬਣਿਆ, ਇਧਰੋਂ ਪਾ ਰਹੇ ਆ ਤਾਂ ਵੀ ਗੱਲ ਨਹੀਂ ਬਣ ਪਾਣੀ।
ਮਤਲਬ
ਸਾਡੇ ਹਿਸਾਬ ਨਾਲ ਇਹ ਪ੍ਰੋਜੈਕਟ ਇੱਥੇ ਕਾਮਯਾਬ ਨਹੀਂ ਹੋ ਸਕਦਾ, ਫੇਲ।
ਫੇਲ ਫੇਲ ਆ,
ਮਤਲਬ ਬਿਲਕੁਲ ਫੇਲ ਦੱਸਿਆ ਜਾ ਰਿਹਾ ਹੈ ਅੰਕਲ ਜੀ ਇਹ ਪ੍ਰੋਜੈਕਟ ਨਾ ਜੀ।
ਫੇਲ ਹੀ ਫੇਲ ਹੈ। ਮੈਂ ਮੋਂਟੀ ਗਾਲ ਤੋਂ ਬੋਲ ਰਿਹਾ ਜੀ, ਅਹ ਵਿਨੋਦ ਗੁਪਤਾ। ਸਵੇਰੇ ਮੈਂ ਦੁੱਧ ਲੈ ਕੇ ਆ ਰਿਹਾ ਸੀਗਾ, ਮੈਨੂੰ ਪਤਾ ਨਹੀਂ ਟੋਇਆ ਵਾ, ਮੇਰਾ ਦੁੱਧ ਵੀ ਡੁੱਲ ਗਿਆ, ਮੋਬਾਈਲ ਵੀ ਗਿਰ ਗਿਆ। ਤਾਂ ਮੈਂ ਹੱਕਾ ਬੱਕਾ ਰਹਿ ਕੇ ਦੇਖਦਾ ਕਰ ਕੁਰ ਕੇ ਆਇਆ, ਦੁਕਾਨ ਤੇ ਆਇਆ ਤੇ ਰਾਤੋਂ ਰਾਤ ਖੋਦ ਦਿੰਦੇ ਆ, ਸਵੇਰ ਨੂੰ ਪਤਾ ਲੱਗਦਾ ਨਹੀਂ ਗਾ ਟੋਏ ਕਿ ਕੀ ਹੈਗਾ ਵਾ। ਇਹ ਭਾਈ ਹਾਲਤ ਮਾੜਾ ਹੀ ਆ ਬਸ।
ਜਿਹੜੇ ਬੋਰਡ ਲਾਏ ਜਾਣ।
ਜੋ- ਜੋ ਸਾਡੇ ਭਰਾ ਕਹਿੰਦੇ ਆ, ਗੱਲ ਸਭ ਸਹੀ ਸਹੀ ਹੈ।
ਸੋ ਤੁਸੀਂ ਦੇਖ ਸਕਦੇ ਹੋ ਦੁਕਾਨਦਾਰ ਭਾਈਚਾਰਾ ਵੀ ਕਿਸ ਕਦਰ ਪਰੇਸ਼ਾਨ ਹੋਇਆ ਪਿਆ ਹੈ, ਬਣਦਾ ਵੀ ਆ ਉਹਨਾਂ ਦੇ ਮੋਹਰਿਓਂ ਦੁਕਾਨਾਂ ਦੇ ਉਹ ਪੱਟਿਆ ਹੋਇਆ ਪਿਆ ਹੈ ਸਾਰਾ, ਗਾਹਕ ਉਹਨਾਂ ਦੇ ਕੋਈ ਆ ਨਹੀਂ ਰਿਹਾ। ਬਾਰਿਸ਼ ਦਾ ਮੌਸਮ ਹੈ, ਚਿੱਕੜ ਇੱਥੇ ਭਰ ਜਾਂਦਾ ਹੈ, ਤਾਂ road ਦੇ ਵਿੱਚ ਵੀ ਇੰਨੇ ਖੱਡੇ ਪਏ ਹੋਏ ਨੇ, ਤਾਂ ਜੇਕਰ ਪਾਣੀ ਇਹਨਾਂ ਖੱਡਿਆਂ ਦੇ ਵਿੱਚ ਭਰ ਜਾਵੇ ਜਾਂ ਬੱਚਿਆਂ ਦੇ ਨਾਲ ਲੋਕ ਆਉਂਦੇ ਨੇ, ਤਾਂ ਹੁਣ ਉਹ ਦੇਖੋ ਤੁਸੀਂ ਕਿਸ ਤਰ੍ਹਾਂ ਦੇ ਨਾਲ ਤਸਵੀਰ ਹੈ ਜਿਹੜੀ ਕਿ ਈ ਰਿਕਸ਼ਾ ਉੱਥੇ ਫਸ ਚੁੱਕਿਆ ਪਿਆ ਹੈ ਤੇ ਲਾਈਵ ਹੀ ਜਿਹੜਾ ਕਿ ਕੈਦ ਹੋਇਆ ਹੈ, ਕਿਸ ਤਰ੍ਹਾਂ ਦੇ ਪ੍ਰਬੰਧ ਜਿਹੜੇ ਕਿ ਇੱਥੇ ਹੋਏ ਪਏ ਨੇ, ਕਿਵੇਂ ਜਿਹੜਾ ਕਿ ਈ ਰਿਕਸ਼ਾ ਨੂੰ ਹੁਣ ਧੱਕਾ ਮਾਰਨ ਨੂੰ ਭਾਜੀ ਕਹਿ ਰਹੇ ਪਏ ਨੇ, ਤਾਂ ਉਹ ਵੀ ਜਿਹੜੇ ਕਿ ਪਰੇਸ਼ਾਨ ਹੀ ਨੇ ਕਿਸ ਤਰ੍ਹਾਂ ਦੇ ਨਾਲ। ਹੁਣ ਦੇਖੋ, ਈ ਰਿਕਸ਼ਾ ਦੇ ਵਿੱਚ ਸਵਾਰੀਆਂ ਵੀ, ਬੱਚੇ ਮੌਜੂਦ ਨੇ, ਤਾਂ ਉਹਨਾਂ ਦੇ ਨਾਲ ਉਹਨਾਂ ਦੇ ਮਾਤਾ ਸ਼੍ਰੀ ਹੋਣਗੇ। ਤਾਂ ਜੇਕਰ ਇਹ ਈ ਰਿਕਸ਼ਾ ਇਹਨਾਂ ਖੱਡਿਆਂ ਦੇ ਵੱਜ ਕੇ ਬਾਈ ਚਾਂਸ ਪਲਟ ਜਾਂਦਾ ਹੈ ਤਾਂ ਉਸ ਦਾ ਜ਼ਿੰਮੇਵਾਰ ਕੌਣ ਹੋਵੇਗਾ? ਲੋਕਾਂ ਦੇ ਜਿਹੜੀਆਂ ਸੱਟਾਂ ਚੋਟਾਂ ਲੱਗ ਰਹੀਆਂ ਨੇ ਤਾਂ ਉਸ ਦਾ ਜ਼ਿੰਮੇਵਾਰ ਕੌਣ ਹੋਵੇਗਾ? ਸੋ ਲਾਈਵ ਤਸਵੀਰਾਂ ਵੀ ਜਿਹੜੀਆਂ ਕਿ ਤੁਹਾਡੇ ਨਾਲ ਨਾਲੋਂ ਨਾਲ ਹੀ ਸਾਂਝੀਆਂ ਕਰੀ ਜਾ ਰਹੇ ਹਾਂ, ਕਿਸ ਕਦਰ ਲੋਕ ਨੇ ਇੱਥੋਂ ਜਿਹੜੇ ਕਿ ਪਰੇਸ਼ਾਨ ਹੋ ਕੇ ਗੁਜ਼ਰ ਰਹੇ ਨੇ। ਤਾਂ ਫੇਰ ਐਂਡ ਦੇ ਵਿੱਚ ਵੀ ਇਹੀ ਅਪੀਲ ਕਰਨਾ ਚਾਹਾਂਗੇ ਕਿ ਪ੍ਰੋਜੈਕਟ ਲਿਆਂਦਾ ਗਿਆ ਹੈ, ਚੰਗੀ ਚੀਜ਼ ਹੈ, ਮੈਂ ਮੰਨਦਾ ਹਾਂ, ਚਲੋ ਪ੍ਰੋਜੈਕਟ ਲਿਆਂਦਾ ਗਿਆ ਸੀ, ਵਿਕਾਸ ਦੇ ਲਈ ਲਿਆਂਦਾ ਗਿਆ ਸੀ, ਪਰੰਤੂ ਦੁਕਾਨਦਾਰਾਂ ਦੇ ਮੁਤਾਬਕ, ਕਹਿਣ ਦੇ ਮੁਤਾਬਕ ਵੀ ਇਹ ਪ੍ਰੋਜੈਕਟ ਜਿਹੜਾ ਕਿ ਬਿਲਕੁਲ ਫੇਲ ਹੁੰਦਾ ਦਿਖਾਈ ਦੇ ਰਿਹਾ ਹੈ। ਅਧਿਕਾਰੀਆਂ ਦੇ ਵੱਲੋਂ ਠੀਕ ਤਰ੍ਹਾਂ ਦੇ ਨਾਲ ਇੱਥੇ ਧਿਆਨ ਨਹੀਂ ਦਿੱਤਾ ਜਾ ਰਿਹਾ। ਅਸੀਂ ਵੀ ਲੋਕਾਂ ਨੂੰ ਅਪੀਲ ਕਰਨਾ ਚਾਹਾਂਗੇ, ਬਾਰਿਸ਼ਾਂ ਦਾ ਮੌਸਮ ਚੱਲ ਰਿਹਾ ਪਿਆ ਹੈ, ਤਾਂ ਇਸ road ਦੇ ਉੱਤੋਂ ਜੇਕਰ ਆਣਾ ਹੈ ਤਾਂ ਬਹੁਤ ਹੀ ਸਾਵਧਾਨੀ ਦੇ ਨਾਲ ਹੌਲੀ ਹੌਲੀ ਆਇਆ ਜਾਵੇ, ਤਾਂ ਜੋ ਕਿਸੇ ਦਾ ਕੋਈ ਜਾਨੀ ਮਾਲੀ ਨੁਕਸਾਨ ਇੱਥੋਂ ਨਾ ਹੋ ਸਕੇ। ਕੈਮਰਾਮੈਨ ਮਨਵੀਰ ਮੇਟੀਆਣਾ ਦੇ ਨਾਲ ਮੈਂ ਨਿਕੇਸ਼ ਸ਼ਰਮਾ, ਤੁਸੀਂ ਦੇਖ ਰਹੇ ਹੋ hoshiarpur news.
Inspiring innovation, G N A University. Inspiring.